ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹਾਂਜੀ ਬਾਈ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਾਗਜੀ ਨਿੰਬੂ ਲੱਗਿਆ ਹੋਇਆ ਆਪਣੇ ਕੋਲੇ, ਕਲਕੱਤੇ ਵਾਲੀ ਵੈਰਾਈਟੀ ਹੈ। ਇਹ ਵਾਹਣ ਦੇ ਨਾ ਆਪਾਂ ਚਾਰ ਚੁਫੇਰੇ ਲਾਇਆ ਇੱਕ ਇੱਕ ਲਾਈਨ। ਇਹਦੇ ਨਾਲ ਦੋ ਫਾਇਦੇ ਆ, ਇੱਕ ਤਾਂ ਅਮਰੂਦ ਦਾ ਬਾਗ ਹੈ, ਇਹਦੇ ਚਾਰ ਚੁਫੇਰੇ ਤਾਂ ਲਾਇਆ ਵੀ ਤੋਤੇ ਘੱਟ ਆਉਂਦੇ, ਇਹਦੀ ਸਮੈਲ ਕੋਈ ਇੱਦਾਂ ਦੀ ਹੁੰਦੀ ਹੈ, ਫਰਕ ਪੈਂਦਾ ਕਾਫੀ ਹੱਦ ਤੱਕ। ਅਤੇ ਬਾਕੀ ਆਪਾਂ ਨਿੰਬੂ ਲੈ ਲੈਂਦੇ ਹਾਂ, ਜਿਵੇਂ ਆਪਣੇ ਮਾਲੀ ਆ ਜਾਂਦਾ ਕੋਈ, ਅਤੇ ਆਪਾਂ ਢਾਈ ਸੌ ਦਾ ਤਿੰਨ ਸੌ ਦਾ ਬੂਟਾ ਲਾ ਲੈਂਦੇ ਆ। ਉਹਦਾ ਕੀ ਹੁੰਦਾ ਵੀ ਉਹ ਸਿਆਲ 'ਚ ਫਲ ਦਿੰਦਾ, ਸਰਦੀ 'ਚ ਪੂਰਾ ਫਲ ਚੱਕ ਲੈਂਦਾ ਅਤੇ ਗਰਮੀ 'ਚ ਜਾ ਕੇ ਉਹਨੂੰ ਨਿੰਬੂ ਨਹੀਂ ਲੱਗਦੇ। ਉਲਟ ਹੋ ਜਾਂਦਾ ਕੰਮ ਵੀ ਜਦੋਂ ਤਾਂ ਇਹਦੀ ਲਾਗਤ ਹੈਗੀ, ਆਪਾਂ ਨੂੰ ਚਾਹੀਦਾ ਨਿੰਬੂ, ਉਦੋਂ ਲੱਗਦਾ ਨਹੀਂ, ਅਤੇ ਜਦੋਂ ਨਹੀਂ ਚਾਹੀਦਾ ਸਰਦੀ 'ਚ ਉਦੋਂ ਲੱਗਿਆ ਆਉਂਦਾ, ਉਦੋਂ ਇਹਦਾ ਰੇਟ ਨਹੀਂ ਹੁੰਦਾ ਨਿੰਬੂ ਦਾ। ਅਤੇ ਤਾਂ ਕਰਕੇ ਆਪਾਂ ਤੁਹਾਨੂੰ ਤੁਹਾਡੇ ਨਾਲ ਇਹੀ ਜਾਣਕਾਰੀ ਸਾਂਝੀ ਕਰਨੀ ਸੀ ਵੀ ਜੇ ਨਿੰਬੂ ਲਾਉਣਾ ਬਾਰਾਂ ਮਾਸੀ ਕਹਿ ਕੇ ਵੀ ਜਿਹੜਾ ਗਰਮੀ ਦੇ ਵਿੱਚ ਫਲ ਦੇਵੇ ਉਹ ਨਿੰਬੂ ਲਾਓ। ਹੁਣ ਆਹ ਦੇਖੋ ਆਪਣੇ ਕੋਲੇ ਲੱਗਿਆ ਨੇ ਫਲ ਚੱਕ ਲਿਆ, ਹੁਣ ਫਰਵਰੀ ਐਂਡ ਹੈ ਅਤੇ ਤੁਸੀਂ ਦੇਖੋ ਵੀ ਕਿੰਨਾ ਫਲ ਆ, ਫਲ ਨਾਲ ਭਰਿਆ ਪਿਆ, ਅਤੇ ਇਹ ਦੋ ਮਹੀਨਿਆਂ 'ਚ ਸਾਰਾ ਫਲ ਬਣ ਜੂਗਾ। ਅਪ੍ਰੈਲ ਮਈ ਤੱਕ ਅਸੀਂ ਇਹਨੂੰ ਵੇਚਣਾ ਸਟਾਰਟ ਕਰ ਦਿਆਂਗੇ। ਅਤੇ ਤੁਸੀਂ ਇਹ ਦੇਖੋ ਗਰਮੀ 'ਚ ਲਾਗਤ ਹੋਣ ਕਰਕੇ ਅਤੇ ਇਹਦਾ ਰੇਟ ਵੀ ਆਪਾਂ ਨੂੰ ਕਈ ਵਾਰੀ ਤਾਂ ਰੇਟ ਜ਼ਿਆਦਾ ਹੀ ਟੱਪ ਜਾਂਦਾ, ਸੌ ਰੁਪਏ ਤੋਂ ਵੀ ਹੋਲਸੇਲ ਦਾ ਰੇਟ ਟੱਪ ਜਾਂਦਾ। ਅਤੇ ਸਰਦੀ ਵਾਲੇ ਨਿੰਬੂ ਦਾ ਤਾਂ ਰੇਟ ਰਹਿੰਦਾ ਦਸ ਤੋਂ ਪੰਦਰਾਂ ਰੁਪਈਏ, ਇਹ ਆਰਾਮ ਨਾਲ ਅੱਸੀ ਤੋਂ ਸੌ ਰੁਪਏ ਵਿਕੀ ਜਾਂਦਾ ਰਹਿੰਦਾ ਗਰਮੀ ਦੇ ਵਿੱਚ। ਬਾਕੀ ਇੱਕ ਇਹਦਾ ਹੁੰਦਾ ਕਟਿੰਗ ਦਾ ਮੇਨ ਹੁੰਦਾ, ਇਹਦੀ ਕਟਿੰਗ ਜਨਵਰੀ ਪੰਦਰਾਂ ਜਨਵਰੀ ਤੋਂ ਲੈ ਕੇ ਵੀ ਤੀਹ ਜਨਵਰੀ ਤੱਕ ਆਪਾਂ ਪੰਦਰਾਂ ਦਿਨਾਂ ਇਹਦਾ ਪੂਰਾ ਟਾਈਮ ਹੁੰਦਾ ਕਟਿੰਗ ਦਾ। ਬਾਕੀ ਕਟਿੰਗ 'ਤੇ ਆਪਾਂ ਤੁਹਾਨੂੰ ਪੌਦੇ ਦੀ ਕਟਿੰਗ 'ਤੇ ਕਟਿੰਗ ਕਰਕੇ ਪ੍ਰੋਪਰ ਵੀਡੀਓ ਪਾਵਾਂਗੇ। ਕਈ ਵਾਰੀ ਆਪਾਂ ਕਟਿੰਗ ਗਲਤ ਕਰ ਲੈਂਦੇ ਹਾਂ, ਜਿਹਦੇ ਨਾਲ ਨਾ ਫਲ 'ਤੇ ਵਾਹਵਾ ਪੂਰਾ ਫੁੱਲ ਅਸਰ ਪੈਂਦਾ। ਹੁਣ ਜਿਹੜਾ ਇਹਨੇ ਫਰੂਟ ਬਣਾਇਆ ਗਾ ਤੇ ਤੁਸੀਂ ਦੇਖ ਸਕਦੇ ਹੋ, ਇੱਥੋਂ ਇਹਦੀ ਕਟਿੰਗ ਹੋਈ ਹੋਈ ਸੀ, ਆਹ ਕਟਿੰਗ ਹੋਈ, ਆਹ ਹੋਈ ਆ, ਆਹ ਇਹਨੇ ਨਵੀਂ ਬ੍ਰਾਂਚ ਕੱਢੀ ਆ। ਜਿਹੜਾ ਫਲ ਆ ਉਹ ਨਵੀਂ ਬ੍ਰਾਂਚ 'ਤੇ ਆਉਣਾ ਆਏ ਸਾਲ ਹੀ। ਇਹ ਤਾਂ ਕਰਕੇ ਕਟਿੰਗ ਦੇਖ ਕੇ ਕਰਨੀ ਪੈਂਦੀ ਹੈ ਵੀ ਆਪਾਂ ਪਹਿਲਾਂ ਕਿੱਥੋਂ ਤੱਕ ਕੱਟਿਆ ਹੈਗਾ, ਉਦੋਂ ਬਾਅਦ ਆਪਾਂ ਗਿੱਠ ਵਧਾ ਕੇ ਹੋਰ ਅਗਲੇ ਸਾਲ ਨੂੰ ਕੱਟ ਲੈਂਦੇ ਹਾਂ। ਵੀ ਕਹਿਣ ਦਾ ਮਤਲਬ ਇਹ ਹੈ ਵੀ ਆਪਾਂ ਬੂਟੇ ਫਲ ਵਾਲੇ ਬੂਟੇ ਦੀ ਆਪਾਂ ਕਟਿੰਗ ਨਹੀਂ ਕਰਦੇ, ਆਪਾਂ ਬੂਟੇ ਨੂੰ ਵੱਡਾ ਕਰ ਲੈਂਦੇ ਹਾਂ, ਉਹ ਤਾਂ ਕਰਕੇ ਫਲ ਨਹੀਂ ਦਿੰਦਾ ਹੈਗਾ ਬੂਟਾ। ਜਿੰਨੀ ਆਪਾਂ ਇਹਦੀ ਕਟਿੰਗ ਕਰਾਂਗੇ ਪ੍ਰੋਪਰ ਢੰਗ ਨਾਲ, ਜਿਹੜਾ ਕਟਿੰਗ ਦਾ ਤਰੀਕਾ ਹੈਗਾ, ਨਾਲੇ ਤਾਂ ਪੌਦੇ ਦੀ ਜ਼ਿਆਦਾ ਹਾਈਟ ਨਹੀਂ ਵੱਧਦੀ ਹੈਗੀ, ਤੋੜਨਾ ਸੌਖਾ ਹੁੰਦਾ। ਅਤੇ ਜਿੱਡਾ ਪੌਦਾ ਪੰਦਰਾਂ ਸਾਲਾਂ 'ਚ ਜਾਂਦਾ, ਆਪਾਂ ਉਹਨੂੰ ਦੋ ਸਾਲਾਂ 'ਚ ਹੀ ਓਡਾ ਕਰ ਦਿੰਦੇ ਹਾਂ। ਇਹਨੂੰ ਐਂ ਮੰਨੋ ਵੀ ਹੌਲੀ ਹੌਲੀ ਕੱਟ ਕੱਟ ਕੇ ਤਾਹਾਂ ਤੱਕ ਲੈ ਕੇ ਜਾਣਾ ਹੁੰਦਾ। ਅਤੇ ਜਿੰਨੀ ਆਪਾਂ ਇਹਦੀ ਕਟਿੰਗ ਕਰਾਂਗੇ ਨਵੀਂ ਬ੍ਰਾਂਚ 'ਤੇ ਉਨਾ ਹੀ ਜ਼ਿਆਦਾ ਫਲ ਆਊਗਾ। ਇੱਕ ਵਾਰੀ ਤਾਂ ਇਹਨੇ ਫਲ ਚੱਕਿਆ, ਜਦੋਂ ਫਲ ਬਣ ਗਿਆ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਵੀ ਨਵੀਂ ਬ੍ਰਾਂਚ 'ਤੇ ਇਹਦੇ 'ਤੇ ਕਿੰਨਾ ਫਲ ਆਇਆ ਹੈਗਾ। ਇਹ ਇਹਨੂੰ ਪਹਿਲਾ ਫਲ ਆ, ਪਿਛਲੇ ਗੇੜੇ ਆਇਆ ਸੀ ਗਰਮੀ 'ਚ ਥੋੜ੍ਹਾ ਸੀਗਾ ਫਲ, ਅਸੀਂ ਤੋੜਤਾ ਸੀ। ਇਹ ਪੌਦਾ ਹੈਗਾ ਅੱਗੇ ਜੂਨ ਜੁਲਾਈ 'ਚ ਜਾ ਕੇ ਇਹਨੇ ਪੌਦੇ ਨੇ ਤਿੰਨ ਸਾਲ ਦਾ ਹੋਣਾ, ਜੇ ਤਿੰਨ ਸਾਲ ਦਾ ਹੋਇਆ ਨਹੀਂ। ਆ ਜਿਹੜੇ ਤੁਸੀਂ ਨਿੰਬੂ ਦੇ ਪੌਦੇ ਦੇਖ ਰਹੇ ਹੋ, ਅਸੀਂ ਜ਼ਿਆਦਾ ਨਹੀਂ, ਮੰਨ ਲਓ ਰੇਹ ਸਪਰੇਅ ਕਰਨੀ ਸਾਡਾ ਬਹੁਤ ਘੱਟ ਧਿਆਨ ਹੈ ਵੀ ਇਹਨੂੰ ਜਿੰਨੀ ਲੋੜ ਆ ਅਸੀਂ ਲੋੜ ਮੁਤਾਬਕ ਹੀ ਉਹ ਕਰਦੇ ਹਾਂ, ਐਕਸਟਰਾ ਨਹੀਂ ਕੋਈ। ਇਹਦੇ 'ਚ ਇਕੱਲਾ ਅਸੀਂ ਐਨ ਪੀ ਕੇ ਬਾਰਾਂ ਬੱਤੀ ਸੋਲਾਂ ਪਾਉਣੇ ਆ ਅਤੇ ਜਾਂ ਸਾਲ ਦੇ ਵਿੱਚ ਦੋ ਵਾਰੀ ਥੋੜ੍ਹਾ ਥੋੜ੍ਹਾ ਛਾਣਾ ਇਹਨੂੰ ਯੂਰੀਆ ਦਾ ਦਿੰਦੇ ਹਾਂ, ਕੋਈ ਜ਼ਿਆਦਾ ਲੋੜ ਨਹੀਂ ਹੁੰਦੀ। ਬਾਕੀ ਮਿੱਟੀ ਦੇ ਹਿਸਾਬ ਨਾਲ ਹੁੰਦਾ, ਮਿੱਟੀ 'ਚ ਕਿ ਕਿਸੇ ਮਿੱਟੀ 'ਚ ਕਿ ਕਿੱਦਾਂ ਦੇ ਤੱਤ ਘੱਟ ਹੁੰਦੇ ਆ, ਕਿਸੇ 'ਚ ਕੋਈ ਤੱਤ ਘੱਟ ਹੁੰਦੇ ਆ। ਪਰ ਜਿਹੇ ਜਿਹੀ ਸਾਡੇ ਮਿੱਟੀ ਆ, ਸਾਨੂੰ ਜ਼ਿਆਦਾ ਰੇਹ ਦੀ ਜਾਂ ਸਪਰੇਅ ਦੀ ਲੋੜ ਨਹੀਂ ਪੈਂਦੀ। ਸਪਰੇਅ ਮਾਰਦੇ ਹਾਂ ਇਕੱਲਾ ਫੰਗੀ ਸਾਈਡ, ਉਹਦੇ ਨਾਲ ਵਧੀਆ ਗਰੋਥ ਹੁੰਦੀ ਰਹਿੰਦੀ ਹੈ ਇੱਕ ਤਾਂ ਪੌਦੇ ਦੀ, ਕੱਚਾ ਰਹਿੰਦਾ ਹੈਗਾ। ਅਤੇ ਬਾਕੀ ਜੇ ਕਿਸੇ ਕਿਸਾਨ ਵੀਰ ਨੇ ਘਰੇਲੂ ਚਾਹੇ ਬਗੀਚੀ 'ਚ ਕੋਈ ਪੌਦਾ ਲਾਉਣਾ, ਚਾਹੇ ਆਪਦੇ ਖੇਤ ਪੌਦਾ ਲਾਉਣਾ, ਮੰਨ ਲਓ ਜੇ ਕਿਸੇ ਨੇ ਕਿਸੇ ਵੀ ਫਲ ਵਾਲੇ ਪੌਦੇ ਦੀ ਜਾਣਕਾਰੀ ਲੈਣੀ ਹੋਵੇ ਜਾਂ ਕਿਸੇ ਵੀ ਵੀਰ ਨੂੰ ਫਲਾਂ ਵਾਲੇ ਪੌਦੇ ਚਾਹੀਦੇ ਹੋਣ, ਆਪਣੇ ਕੋਲੇ ਫੁੱਲ ਗਾਰੰਟੀ ਵਾਲੇ ਪੌਦੇ ਮਿਲਣਗੇ ਵੀ ਤੁਹਾਨੂੰ ਅਸੀਂ ਮੁਹੱਈਆ ਕਰਵਾ ਕੇ ਦੇਵਾਂਗੇ। ਅਤੇ ਇੱਕ ਇਹ ਨਹੀਂ ਹੈਗਾ ਵੀ ਆਪਾਂ ਤੁਸੀਂ ਜਿਹੜੀ ਵਰਾਇਟੀ ਸਾਨੂੰ ਕਹਿਤੀ ਵੀ ਹੋਰ ਨਿਕਲ ਆਊਗੀ, ਜਿਹੜੀ ਆਪਾਂ ਕਹਿ ਕੇ ਦੇਵਾਂਗੇ ਉਹੀ ਨਿਕਲੂਗੀ। ਜ਼ਿਆਦਾ ਇਹਦੇ 'ਚ ਇਹੀ ਠੱਗੀ ਹੁੰਦੀ ਹੈ ਵੀ ਜਿਹੜਾ ਆਪਾਂ ਆਮ ਬਿਨਾਂ ਪੁੱਛੇ ਸਿੱਧਾ ਜਾ ਕੇ ਕਹਿ ਦਿੰਦੇ ਹਾਂ ਭਾਈ ਜਿਵੇਂ ਆਹ ਨਿੰਬੂ ਆ ਵੀ ਸਾਨੂੰ ਨਿੰਬੂ ਦਾ ਬੂਟਾ ਦੇ ਦਿਓ, ਆਪਾਂ ਨੂੰ ਇਹ ਨਹੀਂ ਪੁੱਛਦੇ ਵੀ ਇਹ ਕਿਹੜਾ ਨਿੰਬੂ ਆ ਕਿਹੜਾ ਨਾ, ਬਸ ਇੱਕ ਨਾਂ ਦਾ ਨਿੰਬੂ ਆ ਵੀ ਨਿੰਬੂਆਂ ਦਾ ਬੂਟਾ ਲਾ ਲਿਆ ਆਪਾਂ। ਇਹਦੇ 'ਚ ਵੀ ਹੁਣ ਬਹੁਤ ਵਰਾਇਟੀਆਂ ਆਉਂਦੀਆਂ ਨਾ, ਤਾਂ ਕਰਕੇ ਉਹ ਜਿਹੜੀ ਵਰਾਇਟੀ ਤੁਹਾਨੂੰ ਚਾਹੀਦੀ ਹੋਊਗੀ ਸਾਡੇ ਨਾਲ ਸੰਪਰਕ ਕਰ ਲਿਓ। ਬਾਕੀ ਕਟਿੰਗ ਦਾ ਪੁੱਛਣਾ ਹੋਵੇ, ਕੋਈ ਹੋਰ ਖਾਦ ਦਾ, ਰੇਹ ਸਪਰੇਅ ਦਾ, ਫਲਾਂ ਵਾਲੇ ਬੂਟਿਆਂ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ, ਪੇਜ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ, ਤੁਸੀਂ ਕਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਚੰਗੀ ਲੱਗਦੀ ਹੁੰਦੀ ਆ, ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।